ਅੱਜ ਕੀ ਕਰਨਾ ਜਿਹੜਾ ਤੁਹਾਡੀ ਅੱਜ ਰੋਸ ਕਰ ਰਹੇ ਹੋ?
ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ ਜੀ। ਮੈਂ ਤੁਹਾਡਾ ਵੀਰ ਵਿੱਕੀ ਪਰੋਚਾ ਧੂਰੀ ਤੋਂ ਜੀ। ਅੱਜ ਅਸੀਂ ਆਪਣੇ ਕ੍ਰਾਂਤੀਕਾਰੀ ਲੋਕ ਚੇਤਨਾ ਮੰਚ ਦਫ਼ਤਰ ਧੂਰੀ ਵਿਖੇ ਜਿਹੜੇ ਸਾਡੇ ਸਮੂਹ ਐਸਸੀ ਭਾਈਚਾਰੇ ਜਾਗਦੀ ਜ਼ਮੀਰਾਂ ਦੇ ਜਿਹੜੇ ਨੌਜਵਾਨ ਵੀਰ ਤੇ ਬਜ਼ੁਰਗ ਇਕੱਠੇ ਹੋਏ ਨੇ। ਆਪਾਂ ਨੂੰ ਪਤਾ ਹੀ ਹੈ ਵੀ ਪਿਛਲੇ ਦਿਨੀਂ ਜਿਹੜਾ 1 ਅਗਸਤ ਨੂੰ ਮਾਨਯੋਗ ਸੁਪਰੀਮ ਕੋਰਟ ਦਾ ਜਿਹੜਾ ਇੱਕ ਫੈਸਲਾ ਆਇਆ ਵੀ ਜਿਹਦੇ ਵਿੱਚ ਆਰਕਸ਼ਣ ਦੇ ਵਿੱਚ ਆਰਕਸ਼ਣ ਦਿੱਤਾ ਗਿਆ, ਵੀ ਜਿਹੜੇ ਸੁਪਰੀਮ ਕੋਰਟ ਨੇ ਦੇਖਿਆ ਵੀ ਜਿਹੜੇ ਲੋਕ ਜਿਨ੍ਹਾਂ ਨੂੰ ਉਹ ਆਪਣੀ ਸਹੂਲਤਾਂ ਨਹੀਂ ਮਿਲੀਆਂ, ਵੀ ਜਿਹੜੇ ਪਿਛੜ ਗਏ ਜ਼ਿਆਦਾ, ਵੀ ਉਹਨਾਂ ਨੂੰ ਅੱਗੇ ਕਿਵੇਂ ਲਿਆਂਦਾ ਜਾਵੇ। ਤੇ ਜਿਹੜਾ ਉਹ ਫੈਸਲਾ ਮੰਨਣਯੋਗ ਸੀ, ਸਾਰੇ ਆਪਣੇ ਜਿੱਡੇ ਸਮੂਹ ਜਿਹੜੇ ਪਿਛੜੇ ਲੋਕ ਸੀ ਉਹਨਾਂ ਨੇ ਤਾਂ ਸਵਾਗਤ ਕੀਤਾ, ਪਰ ਜਿਹੜੇ ਇੱਕ ਰਾਜਨੀਤੀ ਪਾਰਟੀਆਂ ਨੇ, ਇੱਕ ਬੀਐਸਪੀ ਮਾਇਆਵਤੀ ਦੀ ਪਾਰਟੀ, ਇੱਕ ਚੰਦਰ ਸ਼ੇਖਰ ਰਾਵਣ ਜਿਹੜਾ ਭੀਮ ਆਰਮੀ ਵਾਲਾ, ਇਹਨਾਂ ਨੇ ਪੂਰੇ ਭਾਰਤ ਲੈਵਲ ਤੇ ਤੇ ਪੰਜਾਬ ਦੇ ਵਿੱਚ ਜਿਹੜਾ ਆਪਸੀ ਭਾਈਚਾਰੇ ਨੂੰ ਖਰਾਬ ਕਰਨ ਲਈ, ਆਪਣੀ ਸਿਆਸੀ ਰੋਟੀਆਂ ਸੇਕਣ ਲਈ, ਕਿਉਂ ਰਾਜਨੀਤਿਕ ਤੌਰ ਤੇ ਅੱਜ ਬੀਐਸਪੀ ਦਾ ਕੋਈ ਗਰਾਊਂਡ ਨਹੀਂ ਹੈਗਾ, ਬੀਐਸਪੀ ਦੀ ਕੋਈ ਸੀਟ ਨਹੀਂ ਹੈਗੀ, ਜਮੀ ਖਤਮ ਹੋ ਗਈ। ਜੇ ਉਹ ਦਲਿਤਾਂ ਦੀ ਪਾਰਟੀ ਹੁੰਦੀ ਤਾਂ ਅੱਜ ਉਹਨਾਂ ਬਹੁਮਤ ਹੁੰਦੀ ਉਹਨਾਂ ਕੋਲੇ। ਕਿਉਂ ਲੋਕਾਂ ਨੂੰ ਪਤਾ ਚੱਲ ਗਿਆ ਐਸਸੀ ਭਾਈਚਾਰੇ ਨੂੰ ਵੀ ਉਹ ਇੱਕ ਸਿਰਫ ਰਾਜਨੀਤੀ ਪਾਰਟੀ ਹੈ ਤੇ ਲੋਕਾਂ ਨੂੰ ਵਰਤਦੇ ਨੇ ਤੇ ਵਰਤ ਕੇ ਸਿੱਟ ਦਿੰਦੇ ਨੇ। ਇਹੀ ਕੰਮ ਭੀਮ ਆਰਮੀ ਵਾਲੇ ਦਾ। ਤੇ ਅਸੀਂ ਪੂਰੇ ਸਮਾਜ ਦੇ ਸਮੂਹ, ਜਿਹੜੇ ਸਾਡਾ ਸਮੂਹ ਐਸਸੀ ਭਾਈਚਾਰਾ, ਉਹਨੂੰ ਅਪੀਲ ਕਰਾਂਗੇ ਵੀ ਜਿਹੜਾ ਭੀਮ ਆਰਮੀ ਅਤੇ ਬਹੁਜਨ ਸਮਾਜ ਪਾਰਟੀ ਹੈ, ਇਹਦਾ ਬਾਈਕਾਟ ਕੀਤਾ ਜਾਵੇ। ਤੇ ਖਾਸ ਤੌਰ ਤੇ ਮੈਂ ਉਹਨਾਂ ਨੂੰ ਕਹੂੰਗਾ ਜਿਨ੍ਹਾਂ ਨੂੰ ਇਹ ਕੋਟਾ, ਜਿਹੜਾ ਕੋਟੇ ਦੇ ਵਿੱਚ ਕੋਟਾ ਦਿੱਤਾ ਗਿਆ, ਉਹ ਸਮਾਜ ਨੂੰ ਬੇਨਤੀ ਕਰੂੰਗਾ ਵੀ ਜਿਹੜੇ ਵੀ ਇਹ ਪਾਰਟੀ ਦੇ ਵਿੱਚ ਮੈਂਬਰ ਨੇ, ਅਹੁਦੇਦਾਰ ਨੇ, ਚਾਹੇ ਬਹੁਜਨ ਸਮਾਜ ਪਾਰਟੀ ਹੈ, ਚਾਹੇ ਭੀਮ ਆਰਮੀ ਹੈ, ਜੇ ਉਹਨਾਂ ਦਾ ਜ਼ਮੀਰ ਜਾਗਦਾ, ਉਹਨਾਂ ਨੂੰ ਸਾਰਿਆਂ ਨੂੰ ਇਹ ਪਾਰਟੀਆਂ ਤੋਂ ਅਸਤੀਫਾ ਦੇਣਾ ਚਾਹੀਦਾ। ਜੇ ਤੁਸੀਂ ਆਪਣੇ ਬੱਚਿਆਂ ਦੀ ਲੜਾਈ ਨਹੀਂ ਲੜ ਸਕਦੇ, ਤੁਹਾਡੇ ਬੱਚਿਆਂ ਦੇ ਭਵਿੱਖ ਲਈ ਨਹੀਂ ਸੋਚ ਸਕਦੇ, ਤਾਂ ਮੈਨੂੰ ਨਹੀਂ ਲੱਗਦਾ ਵੀ ਤੁਹਾਡਾ ਕੋਈ ਜ਼ਮੀਰ ਜਾਗਦਾ। ਦੂਜੀ ਗੱਲ, ਜਿਹੜੀ ਮਾਇਆਵਤੀ ਜੀ ਤੇ ਚੰਦਰ ਸ਼ੇਖਰ ਜੀ ਕਹਿੰਦੇ ਸੀ ਵੀ ਜਿਹੜਾ 21 ਅਗਸਤ ਦਾ ਜਿਹੜਾ ਅੱਜ ਦਾ ਉਹਨਾਂ ਨੇ ਭਾਰਤ ਬੰਦ ਦੀ ਕਾਲ ਦਿੱਤੀ ਸੀ, ਉਹ ਜਮੀ ਫੇਲ ਰਿਹਾ। ਅੱਜ ਸੰਗਰੂਰ ਜ਼ਿਲ੍ਹਾ, ਧੂਰੀ, ਪੂਰਾ ਪੰਜਾਬ ਖੁੱਲ੍ਹਾ, ਕਿਤੇ ਵੀ ਕੋਈ ਬੰਦ ਨਹੀਂ ਹੈਗਾ। ਕਿੱਥੇ ਉਹ ਕਹਿ ਰਹੇ ਸੀਗੇ ਵੀ ਜਿਵੇਂ 2018 ਚ 2 ਅਪ੍ਰੈਲ ਨੂੰ ਪੂਰਾ ਭਾਰਤ ਬੰਦ ਹੋਇਆ ਸੀ, ਉਹਨਾਂ ਨੂੰ ਅਸੀਂ ਦੱਸਣਾ ਚਾਹਾਂਗੇ ਉਹ ਭਾਰਤ ਬੰਦ ਵੀ ਇਹ ਲੋਕਾਂ ਨੇ ਕੀਤਾ ਸੀ, ਜਿਹੜੇ ਜਾਗਦੀ ਜ਼ਮੀਰਾਂ ਦੇ ਲੋਕ ਨੇ, ਜਿਹੜੇ ਤੁਹਾਡੇ ਮਾਨਸਿਕ ਤੌਰ ਤੇ ਜਿਹੜੇ ਪਾਰਟੀਆਂ ਦੇ ਗੁਲਾਮ ਨੇ, ਉਹਨਾਂ ਨੇ ਨਹੀਂ ਕੀਤਾ ਸੀ। ਜੇ ਅੱਜ ਤੁਹਾਡੇ ਪਾਰਟੀ ਕੋਲੇ ਇੰਨਾ ਦਮਖਮ ਹੁੰਦਾ, ਚਾਹੇ ਭੀਮ ਆਰਮੀ ਆ, ਚਾਹੇ ਬਹੁਜਨ ਸਮਾਜ ਪਾਰਟੀ ਆ, ਤਾਂ ਅੱਜ ਤੁਹਾਡੇ ਤੋਂ ਇੱਕ ਗਲੀ ਵੀ ਨਹੀਂ ਬੰਦ ਹੋਈ। ਕਿਉਂ ਨਹੀਂ ਹੋਈ? ਇਸ ਕਰਕੇ ਤੁਹਾਨੂੰ ਪਤਾ ਚੱਲ ਗਿਆ ਲੋਕਾਂ ਨੂੰ ਵੀ ਤੁਹਾਡੇ ਪੱਲੇ ਕੁਝ ਨਹੀਂ ਹੈਗਾ। ਤੇ ਅਸੀਂ ਲੋਕਾਂ ਨੂੰ ਵੀ ਅਪੀਲ ਕਰਾਂਗੇ ਵੀ ਬਹੁਜਨ ਸਮਾਜ ਪਾਰਟੀ ਤੇ ਜਿਹੜੀ ਚੰਦਾ ਭੀਮ ਆਰਮੀ ਹੈ, ਇਹਨਾਂ ਦਾ ਬਾਈਕਾਟ ਕੀਤਾ ਜਾਵੇ ਪੰਜਾਬ 'ਚ ਕੀ ਪੂਰੇ ਭਾਰਤ ਦੇ ਵਿੱਚ, ਵੀ ਜਿਹੜੇ ਲੋਕ ਇਹ ਲੋਕਾਂ ਨੂੰ ਪਾੜ ਰਹੇ ਨੇ ਤੇ ਆਪਣੀਆਂ ਰਾਜਨੀਤੀਆਂ ਕਰ ਰਹੇ ਨੇ। ਸ਼ੁਰੂ ਤੋਂ ਦੇ ਰਹੇ ਹਾਂ ਜੀ। ਇਹ ਪੰਜਾਬ ਦੇ ਵਿੱਚ 1975 ਦੇ ਵਿੱਚ ਐਕਟ ਬਣਿਆ ਸੀਗਾ ਜੀ ਸਰਕਾਰ ਵੱਲੋਂ ਜੀ, ਤੇ ਇਹਦਾ ਪੂਰਾ ਸਰਵੇ ਹੋਇਆ ਸੀ ਵੀ ਕਿਹੜਾ ਸਮਾਜ ਜ਼ਿਆਦਾ ਪਿਛੜ ਰਿਹਾ। ਜਦੋਂ ਇਹ ਆਰਕਸ਼ਣ ਬਾਬਾ ਸਾਹਿਬ ਨੇ ਵੀ ਦਵਾਇਆ ਸੀ, ਉਹਨਾਂ ਨੇ ਦੇਖਿਆ ਸੀ ਪੰਜਾਬ ਦੇ ਵਿੱਚ 25% ਕੋਟਾ ਜੀ, ਪੰਜਾਬ ਦੇ ਵਿੱਚ ਆਬਾਦੀ ਜ਼ਿਆਦਾ ਪੰਜਾਬ ਦੇ ਵਿੱਚ ਐਸਸੀ ਭਾਈਚਾਰੇ ਦੀ।
ਅੱਜ ਪੰਜਾਬ ਦੇ ਵਿੱਚ ਆਬਾਦੀ ਐਸਸੀ ਭਾਈਚਾਰੇ ਦੀ 40% ਹੈ, ਜਦ ਕਿ ਇਹ ਪਾਰਟੀਆਂ ਨੂੰ ਗੱਲ ਕਰਨੀ ਚਾਹੀਦੀ ਹੈ ਵੀ ਜਨਗਣਨਾ ਹੋਣੀ ਚਾਹੀਦੀ ਹੈ ਪੂਰੇ ਭਾਰਤ ਤੇ ਪੰਜਾਬ ਦੇ ਵਿੱਚ, ਵੀ ਜੇ ਪੰਜਾਬ ਦੇ ਵਿੱਚ ਜਿਹੜਾ ਆਰਕਸ਼ਣ 25% ਮਿਲਦਾ, ਜੇ ਇਹਦੀ ਜਨਗਣਨਾ ਹੋਵੇ ਤਾਂ ਉਹ 40% ਮਿਲੂਗਾ। ਉਹ ਲੜਾਈ ਤਾਂ ਲੜਦੇ ਨਹੀਂ, ਪਰ ਸਮਾਜ ਨੂੰ ਆਪਸ 'ਚ ਪਾੜਨ ਨੂੰ ਲੱਗੇ ਹੋਏ ਨੇ ਤੇ ਭਾਈਚਾਰੇ ਨੂੰ ਖੰਡਾਣ ਤੇ ਲੱਗੇ ਹੋਏ ਨੇ। ਅਸੀਂ ਜੀ ਅੱਜ ਐਸਡੀਐਮ ਸਾਹਿਬ ਨੂੰ ਸਾਰੇ ਸਾਡੇ ਸਵਾਰੇ ਆਗੂ ਤੇ ਨੌਜਵਾਨ ਵੀਰ ਸਾਰੇ ਅਸੀਂ ਮੰਗ ਪੱਤਰ ਦੇਣ ਜਾ ਰਹੇ ਹਾਂ, ਇੱਕ ਪ੍ਰਧਾਨ ਮੰਤਰੀ ਜੀ ਨਾਂ ਤੇ, ਇੱਕ ਮੁੱਖ ਮੰਤਰੀ ਪੰਜਾਬ ਜੀ ਦੇ ਨਾਂ ਤੇ, ਵੀ ਜਿਹੜੀ ਬੀਐਸਪੀ ਪਾਰਟੀ ਆ, ਬਹੁਜਨ ਸਮਾਜ ਪਾਰਟੀ ਤੇ ਆਪਣਾ ਭੀਮ ਆਰਮੀ ਵਾਲੇ ਨੇ, ਚੰਦਰ ਸ਼ੇਖਰ ਵਾਲੇ, ਵੀ ਇਹ ਪੰਜਾਬ ਤੇ ਪੂਰੇ ਦੇਸ਼ ਦਾ ਜਿਹੜਾ ਮਾਹੌਲ ਖਰਾਬ ਕਰ ਰਹੇ ਨੇ, ਐਸਸੀ ਭਾਈਚਾਰੇ ਨੂੰ ਪਾੜ ਰਹੇ ਨੇ ਤੇ ਆਪਣੀ ਰਾਜਨੀਤੀ ਚਮਕਾਉਣਾ ਚਾਹੁੰਦੇ ਨੇ। ਇਹ ਕਦੇ ਵੀ ਮਾਹੌਲ ਖਰਾਬ ਕਰਕੇ ਕੋਈ ਦੰਗੇ ਵੀ ਕਰਾ ਸਕਦੇ ਨੇ ਪੰਜਾਬ 'ਚ ਵੀ, ਪੂਰੇ ਭਾਰਤ 'ਚ ਵੀ। ਇਹਨਾਂ ਤੇ ਸਖਤੀ ਵਰਤੀ ਜਾਵੇ ਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜੇ ਪੰਜਾਬ ਤੇ ਭਾਰਤ ਦੇ ਵਿੱਚ ਕਿਤੇ ਵੀ ਕੋਈ ਮਾਹੌਲ ਖਰਾਬ ਹੁੰਦਾ, ਕੋਈ ਨੌਜਵਾਨ ਜਾਂ ਕਿਸੇ ਦੁਕਾਨਦਾਰ ਦਾ ਜਾਂ ਟ੍ਰੈਫਿਕ ਗੱਡੀਆਂ ਚਲਾਉਣ ਦਾ ਕਿਸੇ ਦਾ ਵੀ ਨੁਕਸਾਨ ਹੁੰਦਾ, ਉਹਦੀ ਜ਼ਿੰਮੇਵਾਰੀ ਬਹੁਜਨ ਸਮਾਜ ਪਾਰਟੀ ਤੇ ਚੰਦਰ ਸ਼ੇਖਰ ਰਾਵਣ ਦੀ ਹੋਵੇਗੀ।